ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਜੀ ਸਾਰੇ ਹੀ ਜਾਣਦੇ ਹੋ, ਪੂਰੇ ਪੰਜਾਬ ਭਰ ਦੇ ਵਿੱਚ ਕੁਦਰਤੀ ਆਫਤ ਆ ਰਹੀ, ਜੋ ਹੜ੍ਹਾਂ ਦੀ ਮਹਾਮਾਰੀ ਚੱਲ ਰਹੀ ਆ, ਉਸ ਦੇ ਸੰਬੰਧ ਵਿੱਚ ਨਾਮਧਾਰੀ ਪਰਿਵਾਰ ਸ਼੍ਰੀ ਭੈਣੀ ਸਾਹਿਬ ਸਤਿਗੁਰੂ ਉਦੈ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਅਨੁਸਾਰ ਇੱਕ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦੋ ਅਖੰਡ ਪਾਠਾਂ ਦੇ ਭੋਗ ਪਾਏ ਗਏ ਨੇ, ਜੋ ਕਿ ਸੰਤ ਸਤਨਾਮ ਸਿੰਘ ਨਾਮਧਾਰੀ sasrali colony ਡੇਰਾ ਸਮੂਹ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਜੋ ਕੁਦਰਤੀ ਆਫਤ ਆ ਰਹੀ ਹੈ ਸੰਸਾਰ ਭਰ ਤੇ, ਵਿਸ਼ਵ ਭਰ ਤੇ ਜਿੱਥੇ ਵੀ ਹੈ, ਅਮਨ ਸ਼ਾਂਤੀ ਰਹੇ ਉਹਨੂੰ ਚੱਲਦੇ ਹਾਂ, ਕਿਉਂਕਿ ਹੜ੍ਹਾਂ ਦਾ ਬਹੁਤ ਹੀ ਇਸ ਟਾਈਮ ਵੀ ਦੇਖ ਰਹੇ ਹਾਂ ਕਿ ਬਾਰਿਸ਼ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ, ਕਿਉਂਕਿ ਸਾਨੂੰ ਪ੍ਰਸ਼ਾਸਨ ਨੇ ਸਾਰੇ ਨੇ ਬਹੁਤ ਸਾਥ ਦਿੱਤਾ ਸਾਡਾ। ਸਾਡੇ ਜਿੰਨੇ ਕਿ ਨਗਰ ਆ, ਗੌਂਸਗੜ੍ਹ, ਸਸਰਾਲੀ, sasrali colony, ਬੂਥਗੜ੍ਹ, ਰੌੜ, ਮੰਗਲੀ, ਗਦਾਪੁਰ, ਗੌਂਸਗੜ੍ਹ, ਮਾਂਗਟ, ਸੀੜਾ, ਢੇਰੀ, ਲੁਧਿਆਣੇ ਤੋਂ, ਹੋਰ ਰਾਈਆਂ ਤੋਂ, ਹਵਾਸ ਪਿੰਡ ਤੋਂ, ਮੈਂ ਹੋਰ ਤਾਂ ਕਈ ਇਸ ਤਰ੍ਹਾਂ ਦੇ ਸਰੀਰ ਦੇਖੇ ਵੀ ਨਹੀਂ, ਸਾਨੂੰ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਸੰਗਤ ਆਈ ਹੈ। ਇੰਨਾ ਕੁ ਸਾਡਾ ਸਹਿਯੋਗ ਦਿੱਤਾ ਇਹ ਸਾਡੇ ਸਰਪੰਚ ਸਾਹਿਬ ਨੇ। ਇਹਨਾਂ ਨਾਲ ਤਾਂ ਦਿਨ ਭਰ ਰਾਤ ਸੌਂ ਕੇ ਵੀ ਨਹੀਂ ਦੇਖਿਆ। ਮੈਂ ਕੱਲ੍ਹ ਦੇਖਿਆ ਇਹਨਾਂ ਦੇ ਪੈਰਾਂ ਦੇ ਵਿੱਚ ਜ਼ਖਮ ਵੀ ਹੋ ਗਏ, ਨੰਗੇ ਪੈਰੀ ਇਸ ਤਰ੍ਹਾਂ ਹੀ ਘੁੰਮਦੇ ਫਿਰਦੇ ਆ। ਜਿੰਨੀ ਵੀ ਸਾਡੀ ਸਾਰੀ ਟੀਮ ਆ, ਉਹਨਾਂ ਨੇ ਇੱਕ ਮਿੰਟ ਵੀ ਸੌਂ ਕੇ ਨਹੀਂ ਦੇਖਿਆ, ਕਿਉਂਕਿ ਉਹਨਾਂ ਨੂੰ ਇਹ ਆ ਕਿ ਸਾਡੇ ਪੂਰੇ ਇਲਾਕੇ ਦਾ ਬਚਾਅ ਹੋ ਜਾਵੇ ਕਿਸੇ ਵੀ ਤਰ੍ਹਾਂ। ਸਤਿਗੁਰ ਅੱਗੇ ਇਹੀ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਕਿਰਪਾ ਕਰ, ਪੰਜਾਬ ਭਰ ਦੇ ਵਿੱਚ ਜੋ ਹੜ੍ਹਾਂ ਦੀ ਮਹਾਮਾਰੀ ਚੱਲ ਰਹੀ ਆ, ਇਸ ਤੇ ਮਿਹਰ ਦੀ ਨਿਗਾਹ ਕਰ, ਕਿਸੇ ਦਾ ਵੀ ਜਾਨੀ ਮਾਨੀ ਨੁਕਸਾਨ ਨਾ ਹੋ ਪਾਵੇ, ਕਿਉਂਕਿ ਬਹੁਤ ਬੁਰਾ ਹਾਲ ਆ। ਕਿਸਾਨਾਂ ਦੀਆਂ ਜ਼ਮੀਨਾਂ ਰੁੜ ਗਈਆਂ ਨੇ, ਜੋ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਸੀਗੀਆਂ, ਕਿਸੇ ਦੇ ਪਾਪੂਲਰ ਸੀ ਉਹ ਰੁੜ ਗਏ ਨੇ। ਕਈ ਤਰ੍ਹਾਂ ਦੇ ਉਹਨਾਂ ਨੇ ਆਪਣੇ ਸਮਾਗਮ ਰੱਖੇ ਸੀ, ਕੋਈ ਵਿਆਹ ਰੱਖੇ ਸੀਗੇ, ਇਸ ਟਾਈਮ ਉਹਨਾਂ ਦੇ ਬਹੁਤ ਬੁਰਾ ਹਾਲ ਹੋ ਰਿਹਾ। ਸਤਿਗੁਰ ਅੱਗੇ ਅਸੀਂ ਇਹ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਕਿਰਪਾ ਕਰ, ਅਮਨ ਸ਼ਾਂਤੀ ਬਖਸ਼, ਮਿਹਰ ਦੀ ਨਿਗਾਹ ਕਰ।
ਹੁਣ ਜੋ ਹੜ੍ਹ ਦਾ ਮਾਹੌਲ ਆ, ਕੀ ਪੋਜੀਸ਼ਨ ਲੱਗਦੀ ਵੀ ਤੁਹਾਨੂੰ? ਬੰਨ ਲਗਾਤਾਰ ਟੁੱਟ ਰਿਹਾ ਆ ਤੇ ਪਾਣੀ ਜਿਹੜਾ ਆ ਹੌਲੀ ਹੌਲੀ ਪਿੰਡ ਵੱਲ ਨੂੰ ਵਧ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇੱਕ ਤਾਂ ਮੈਂ ਅਕਾਲ ਪੁਰਖ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਅਸੀਂ ਸਾਰੇ ਹੀ ਸ਼ੁਕਰਾਨਾ ਕਰਦੇ ਹਾਂ, ਕਿਉਂਕਿ ਬੰਨ ਤੁਸੀਂ ਦੇਖ ਲਓ ਸਾਰਾ ਹੀ ਟੁੱਟ ਗਿਆ, ਪਰ ਪਾਣੀ ਹਜੇ ਥੋੜ੍ਹਾ ਜਿਹਾ ਵੀ ਨਹੀਂ ਇੱਧਰ ਆਇਆ। ਇਹ ਇੱਕ ਅਕਾਲ ਪੁਰਖ ਦਾ ਕਰਿਸ਼ਮਾ ਇਹਨੂੰ ਕਹਿ ਸਕਦੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੇ ਪ੍ਰਕਾਸ਼ਮਾਨ ਰਹੇ ਨੇ 6 ਦਿਨ ਲਗਾਤਾਰ, ਦੋ ਅਖੰਡ ਪਾਠਾਂ ਦੇ ਭੋਗ ਪਾਏ ਗਏ ਨੇ, ਕਿਉਂਕਿ ਪਾਣੀ ਹਜੇ ਵੀ ਨਹੀਂ ਆਇਆ। ਪਰ ਅਸੀਂ ਸੰਗਤ ਨੂੰ ਸੁਚੇਤ ਕਰਦੇ ਹਾਂ, ਜਿਸ ਤਰ੍ਹਾਂ ਕਿ ਬਾਰਿਸ਼ ਬਹੁਤ ਤੇਜ਼ ਆ ਰਹੀ ਹੈ, ਮੌਸਮ ਬਹੁਤ ਖਰਾਬ ਹੋ ਗਿਆ, ਸਾਰੀ ਸੰਗਤ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਸੁਚੇਤ ਕਰਦੇ ਹਾਂ ਕਿ ਆਪਣੇ ਆਪਣੇ ਸਾਰੇ ਹੀ ਧਿਆਨ ਰੱਖਣ, ਡੰਗਰਾਂ ਪਸ਼ੂਆਂ ਦਾ, ਆਪਣੇ ਪਰਿਵਾਰ ਦਾ, ਬੱਚਿਆਂ ਦਾ, ਸਾਰਿਆਂ ਦਾ ਧਿਆਨ ਰੱਖਣ। ਜੇ ਕਿਸੇ ਨੇ ਕਿਤੇ ਵੀ ਜਾਣਾ ਉਹ ਆਪਣੇ ਧਿਆਨ ਨਾਲ ਜਾਣ, ਕਿਉਂਕਿ ਸੰਸਾਰ ਦੇ ਵਿੱਚ ਪਤਾ ਨਹੀਂ ਹੈ ਕਿਸ ਤਰ੍ਹਾਂ ਦਾ ਮਾਹੌਲ ਹੋ ਰਿਹਾ, ਵੀ ਸਤਿਗੁਰੂ ਹੀ ਕਿਰਪਾ ਕਰੇ। ਅਸੀਂ ਤਾਂ ਉਹਦੇ ਚਰਨਾਂ 'ਚ ਸਾਰੀ ਸੰਗਤ ਨਾਲ ਅਰਦਾਸ ਕੀਤੀ ਆ। ਸੰਤ ਸਤਨਾਮ ਸਿੰਘ ਨਾਮਧਾਰੀ ਜਿਨ੍ਹਾਂ ਨੇ ਇਹ ਸਾਰਾ ਸਮਾਗਮ ਕਰਾਇਆ, ਸਮੂਹ ਇਲਾਕੇ ਦੀ ਸੰਗਤ ਨੇ, ਸਾਰੇ ਹੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਆਲੇ ਦੁਆਲੇ ਦੇ ਲੋਕਾਂ ਵੱਲੋਂ ਜਿੱਦਾਂ ਤੁਹਾਨੂੰ ਸਹਿਯੋਗ ਮਿਲਿਆ, ਕੀ ਤੁਹਾਨੂੰ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ ਕੋਈ ਸਹਿਯੋਗ ਮਿਲ ਰਿਹਾ ਹੈ?
ਦੇਖੋ ਜੀ, ਪ੍ਰਸ਼ਾਸਨ ਨੇ ਸਾਰੇ ਨੇ ਸਾਡਾ, ਸਰਕਾਰ ਨੇ, ਮੁੰਡੀਆ ਸਾਹਿਬ ਆਏ ਸੀਗੇ, ਹੋਰ ਵੀ ਮੰਤਰੀ ਆਏ ਨੇ, ਸਾਨੂੰ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਉਹ ਵੀ ਦਿਨ ਭਰ ਰਾਤ ਸਾਡੇ ਨਾਲ ਖੜੇ ਰਹੇ ਨੇ ਜੀ।
ਜੀ।
ਕਿਉਂਕਿ ਡੀਸੀ ਸਾਹਿਬ ਵੀ, ਕਮਿਸ਼ਨਰ ਸਾਹਿਬ, ਐਸਡੀਐਮ ਸਾਹਿਬ, ਜੇਈ ਸਾਹਿਬ, ਹੋਰ ਵੀ ਜਿੰਨੇ ਮਹਿਕਮੇ ਆ ਸਾਡੇ ਕੋਲ, ਸਾਰਿਆਂ ਨੇ ਸਾਡਾ ਪੂਰਾ ਸਾਥ ਦਿੱਤਾ ਜੀ।
ਔਰ ਜਿੱਦਾਂ ਕਿ ਹੋਰ ਇਲਾਕਿਆਂ ਦੇ ਵਿੱਚ ਦੇਖ ਰਹੇ ਹਾਂ ਕਿ ਜਿੰਨੇ ਪੰਜਾਬੀ ਸਿੰਗਰ ਆ ਜਾਂ ਫਿਲਮ ਇੰਡਸਟਰੀ ਆ, ਉਹ ਇਸ ਮੌਕੇ ਇਹ ਬਹੁਤ ਵੱਡਾ ਸਹਾਰਾ ਬਣ ਕੇ ਖੜੀ ਹੋਈ ਹੈ ਨਾਲ। ਕੀ ਇੱਥੇ ਕੋਈ ਲੋਕ ਆਏ ਆ, ਕੋਈ ਕਿਸੇ ਨੇ ਪਹੁੰਚ ਕੀਤੀ ਇੱਥੇ ਤੱਕ sasrali colony?
ਦੇਖੋ, ਫਿਲਹਾਲ NGO ਸਾਡੇ ਕੋਲ ਬਹੁਤ ਆਈਆਂ ਨੇ, ਬਾਕੀ ਆ ਵੀ ਰਹੇ, ਜਿੱਦਾਂ ਉਹਨਾਂ ਨੂੰ ਪਤਾ ਲੱਗੇਗਾ ਸਾਰੇ ਪਹੁੰਚਣਗੇ ਜੀ ਜ਼ਰੂਰ, ਕਿਉਂਕਿ ਸਾਰੇ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ।
ਜੀ ਜੀ। ਕੋਈ ਕਿਹੜੀ ਕਿਹੜੀ NGO ਆ ਰਹੀ ਆ, ਕੋਈ ਨਾਮ ਲੈ ਕੇ ਦੱਸ ਸਕਦੇ ਹੋ?
ਇੱਕ ਮੈਂ ਸ਼ਾਇਦ ਦੁੱਗਰੀ ਤੋਂ ਆਏ ਸੀ, ਕੋਈ ਮਿਸ਼ਨ ਦਾ ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਤੇ ਹੋਰ ਵੀ ਬਹੁਤ ਸਾਰੀਆਂ,
ਜੀ
ਤਿੰਨ ਚਾਰ NGO ਇੱਥੇ ਆ ਚੁੱਕੀਆਂ ਨੇ ਤੇ ਜਿਹਨਾਂ ਜਿਹਨਾਂ ਨੂੰ ਜਿੱਦਾਂ ਪਤਾ ਲੱਗਦਾ ਉਹ ਆ ਰਹੇ ਨੇ।
ਕਿਉਂਕਿ ਹੁਣ ਅਸੀਂ ਇਹਨਾਂ ਜਿੱਦਾਂ ਜਿੱਦਾਂ ਪਤਾ ਲੱਗਦਾ, ਜਿੱਥੇ ਵੀ ਸੰਗਤ ਨੂੰ ਪਤਾ ਲੱਗ ਰਿਹਾ ਕਿ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀ ਆ ਰਹੀ ਸਥਿਤੀ ਬਣੀ ਹੋਈ ਹੜ੍ਹਾਂ ਦੀ, ਉਹ ਸਾਰੇ ਹੀ ਆ ਰਹੇ ਨੇ, ਦਿਨ ਰਾਤ ਲੱਗੇ ਹੋਏ ਨੇ, ਸਾਡੇ ਨਾਲ ਹਰ ਤਰ੍ਹਾਂ ਦੀ ਸਹਾਇਤਾ ਕਰ ਰਹੇ।
ਜੀ।